ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਲਹਿਰਾ ਬੇਟ ਪਹੁੰਚੇ ਹੋਏ ਜੀ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ, ਤਹਿਸੀਲ ਜੀਰਾ। ਵਪਾਰ ਦਾ ਕੰਮ ਕਰਦੇ ਬਾਈ ਹੋਣੀ। ਚਲੋ ਅੱਗੇ ਵੀਡੀਓ ਬਹੁਤ ਬਣਾਈ ਆਪਾਂ, ਤੇ ਚਲੋ ਅੱਜ ਵੀ ਇਹਨਾਂ ਕੋਲ ਕੋਈ ਛੇ ਸੱਤ ਦੇ ਲਗਭਗ ਪਸ਼ੂ ਸੇਲ ਆ, ਨਾਲ ਇੱਕ ਟਰੈਕਟਰ ਸੇਲ ਬਾਈ ਕੋਈ ਇੱਕ ਟਰਾਲੀ ਆ। ਤੇ ਕੈਮਰਾ ਘੁਮਾ ਦਿਓ ਮਾੜਾ ਜਿਹਾ, ਤੇ ਸਾਰਾ ਕੁਝ ਸੇਲ ਆ। ਤੇ ਬਾਕੀ ਬਾਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਕਿਰਪਾ ਗੁਰੂ ਪਾਤਸ਼ਾਹ।
ਕਰਦੇ ਹਾਂ ਵਪਾਰ, ਵੀਡੀਓ ਵੈਸੇ ਬਹੁਤ ਟਾਈਮ ਬਾਅਦ ਬਣਾਉਂਦੇ ਆ।
ਉਹ ਘੱਟ ਵੱਧ ਹੀ ਅਸੀਂ ਬਣਾਈ ਦੀ ਐ, ਐਵੇਂ ਵੇਚ ਬੁਝ ਲਈਦਾ ਜੀ।
ਹਾਂਜੀ ਹਾਂਜੀ, ਬੰਦ ਬੰਦ ਬੰਦ।
ਹਾਂ,
ਚਲੋ ਕਿੰਨੇ ਵਜੇ ਸੇਲ ਆ ਬਾਜੀ ਅੱਜ?
ਪਸ਼ੂ ਆ ਸਾਰੇ ਵਿਕਾਊ ਨੇ ਜਿਹੜੇ ਇਹ ਬੰਨੇ ਬੱਜੇ ਜੀ।
ਜਿੰਨੇ ਵੀ ਹੈ ਜੀ।
ਹਾਂ,
ਇਹ ਸੱਜਣਾ ਸਾਰੇ ਸਰ?
ਵਿੱਚ ਕੋਈ ਬੱਚਾ ਮਰਿਆ ਇੱਕ ਕਹਿੰਦਾ, ਇੱਕ ਬੱਚਾ ਹੋਰ ਮਰਨਾਊ ਪਿਆ ਹੋਵੇ ਝੋਟੀ ਦਾ।
ਅੱਛਾ ਠੀਕ ਹੈ, ਠੀਕ ਆ,
ਹਾਂ, ਠੰਡ ਠੁੰਡ ਗਈ ਬੱਚਿਆਂ ਨੇ, ਇੱਕ ਵੈੜ ਹੈਗੀ ਉਹਦਾ ਬੱਚਾ ਮਰਿਆ।
ਠੀਕ ਹੈ।
ਹਾਂ, ਬਾਕੀ ਸੱਜਰਾ ਨੇ ਜੀ, ਇੱਕ ਗੱਬਣ।
ਚਲੋ ਆਜੋ ਫਿਰ ਸ਼ੁਰੂ ਕਰ ਲਈਏ। ਇਹ ਬਾਈ ਜੀ ਸੂਆ?
ਇਹ ਸੂਆ ਤੀਜਾ ਹੈ ਜੀ।
ਅੱਛਾ, ਦੁੱਧ ਇਸ ਟਾਈਮ ਕਿੰਨਾ ਜੀ?
ਦੁੱਧ ਜਿਹੜਾ ਆਪਾਂ ਕੰਡੇ ਤੋਲ ਕੇ ਗਿਆਰਾਂ ਕਿਲੋ ਦੇਵਾਂਗੇ ਜੀ। ਹਾਂ, ਟਾਈਮ ਤੋਂ ਟਾਈਮ ਹੀ।
ਗਿਆਰਾਂ ਕਿਲੋ ਦੁੱਧ ਹੈਗਾ ਪੂਰਾ। ਤੋਰੋ ਵੀਰੇ ਤੋਰੋ।
ਤੋਰੋ ਰਾਜੂ, ਖੋਲੋ ਤੋਰੋ ਸਾਥੀ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਡੇਢ ਕੁ ਮਹੀਨਾ ਹੋ ਗਿਆ ਜੀ, ਬੱਚਾ ਨਹੀਂਗਾ ਜੀ।
ਅੱਛਾ, ਬੱਚਾ ਨਹੀਂ ਹੋਣਾ ਫਿਰ, ਬੱਚਾ ਹੈ ਨਹੀਂ ਨਾ।
ਹਾਂ
ਗਿਆਰਾਂ ਕਿਲੋ ਦੁੱਧ ਪੂਰਾ ਇਸ ਟਾਈਮ ਤਿਆਰ ਆ।
ਹਾਂ, ਤੇ ਕਈ ਵਾਰ ਟੀਕਾ ਲੈ ਲੈਂਦੀ, ਕਈ ਵਾਰ ਦੋ ਟਾਈਮ ਥਾਪੀ ਤੇ ਮਿਲ ਪੈਂਦੀ ਜੀ।
ਠੀਕ ਆ, ਮਨੇ ਮਨੇ ਜੋ ਲੰਗਾ ਲੈ ਸਕਦੀ ਆ।
ਹਾਂ ਹਾਂ, ਪਰ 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 ਰਾਜੂ ਦੂਰ ਲੈ ਜਾ ਨਾ, ਉਧਰ ਘੁਮਾ ਕੇ ਲੈ ਜਾ ਬੂਆ।
ਤੋਰ ਲਓ ਮਾੜਾ, ਤੋਰ ਤੋਰ ਲਓ। ਉਹ
ਰਾਜੂ ਉਹਦਾ ਬੇਰ ਗੜਗੜ ਬੰਦ ਕਰ।
ਐ ਚਵਾਈ ਚੋ ਬਾਈ ਜੀ ਵਧੀਆ ਬਿਲਕੁਲ।
ਇੱਕ ਨੰਬਰ ਜੀ, ਪੋਲੀ ਰੂ ਵਰਗੀ।
ਠੀਕ ਹੈ, ਆ ਜਾਓ ਬਸ ਘੁਮਾ ਲਿਓ, ਘੁਮਾ ਲਓ ਬਸ, ਬੜਾ ਦੂਰ ਇੱਥੇ ਘੁਮਾਈ ਜਾਏ ਜੀ।
ਲੈ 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 ਲੈ, ਦੂਰ ਨਹੀਂ ਜਾਣਾ, ਗੇਟ ਬੰਦ। ਹਾਂ ਹਾਂ,
ਆ ਜਾਓ ਆ ਜਾਓ। ਮਈਆਂ ਸਾਰੀਆਂ ਫਿਰ ਇੱਥੇ ਲੋਕਲ ਖਰੀਦਦੇ ਜੀ, ਉਧਰੋਂ ਆਉਂਦੀਆਂ?
ਦੂਰੋਂ ਵੀ ਲੈ ਲਈ ਦੀ, ਲੋਕਲ ਵੀ ਲੈ ਲਈ ਦੀ, ਜਿੱਥੋਂ ਚੰਗੀ ਬਜੇ।
ਠੀਕ, ਹਾਂ ਠੀਕ ਠੀਕ ਆ।
ਹਾਂ,
ਹਾਂਜੀ ਫਿਰ ਮੁੱਲ ਬਾਜੀ ਇਹਨਾਂ ਦਾ
ਮੁੱਲ ਦਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਈਆ।
ਹਾਂ, ਕਰ ਦਿਆਂਗੇ ਜੀ, ਕਰ ਦਿਆਂਗੇ, ਕੋਈ ਚੱਕਰ ਨਹੀਂ।
ਬਾਕੀ ਕਰ ਦੋਗੇ ਮੁੱਕ ਮਾਨਤਾ? ਚਲੋ ਬੰਨੀ ਚਲੋ ਵੀਰੇ। ਆ ਨੀਲੀ ਨੂੰ ਕਿੰਨਾ ਟਾਈਮ ਹੋਇਆ ਸੂਈ ਨੂੰ ਜੀ?
ਇਹਨੂੰ ਪੰਦਰਾਂ ਕੁ ਦਿਨ ਹੋ ਗਏ ਜੀ।
ਅੱਜ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਹਾਂ,
ਤੇ ਦੁੱਧ ਬਾਜੀ ਕਿੰਨਾ?
ਜੋ ਦਿੰਦਾ ਜੀ ਚੌਦਾਂ ਕਿਲੋ ਕੰਡੇ ਤੇ ਤੋਲ ਕੇ ਦੇ ਦਿਆਂਗੇ ਜੀ।
ਚੌਦਾਂ ਕਿਲੋ।
ਪੰਦਰਾਂ ਵੀ ਹੋ ਸਕਦਾ ਜੀ, ਨਵਾਈਆਂ ਨੂੰ ਵੀ ਕਰਕੇ ਮਾੜਾ ਮੋਟਾ ਉੱਨੀ ਕੀ ਫਰਕ ਪੈ ਸਕਦਾ, ਦੁੱਧ ਪੰਦਰਾਂ ਹੀ ਮੰਨ ਕੇ ਚਲੋ, ਪਰ ਆਪਾਂ ਚੌਦਾਂ ਕਿਲੋ ਘੱਟ ਹੀ ਦੱਸਦੇ ਹਾਂ ਜੀ।
ਅੱਛਾ ਠੀਕ ਆ।
ਹਾਂ, ਕੱਟੀ ਨੀਲੀ ਰਾਵੀ ਦੀ, ਉਹ ਟੀਕੇ ਦੀ ਹੈ ਜੀ, ਅਗਲ ਬਖਸ਼ ਦੀ ਹੈ ਜੀ।
ਬੱਚਾ ਮਗਰ ਕੱਟੀ ਆ ਗਈ ਜੀ। ਕਿੰਨਾ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੋ ਇਹਨੂੰ ਪੰਦਰਾਂ ਦਿਨ ਹੋ ਗਿਆ ਜੀ।
ਪੰਦਰਾਂ ਦਿਨ ਹੋ ਗਏ ਸੂਈ ਨੂੰ। ਤੇ ਕਰਾਓ ਮਰਾ ਲੈਵਲ ਚੈੱਕ ਕਰਾਓ। ਆ ਠੀਕ ਆ। ਹੁਣ ਇਸ ਟਾਈਮ ਹੈਗਾ ਚੌਦਾਂ ਪੰਦਰਾਂ ਕਿਲੋ ਦੁੱਧ ਹੈਗਾ ਤੋਲ ਕੇ।
ਹਾਂ, ਤੋਲ ਕੇ ਦਿਆਂਗੇ ਜੀ। ਹਾਂ, ਆਪਾਂ ਜਿਹੜਾ ਵੀ ਸੌਦਾ ਹੈਗਾ ਸਾਰਾ ਤੋਲਣ ਵਾਲਾ ਹੀ ਹੈ ਜੀ, ਦੂਜਾ ਨਹੀਂਗਾ।
ਆ ਜਾਓ ਵੀਰੇ, ਆ ਜਾਓ ਬਸ। ਠੀਕ ਹੈ, ਆ ਜਾਓ। ਮਾੜਾ ਨਾ ਥੱਲੇ, ਹਾਂਜੀ
ਹਾਂ, ਜੇ ਗੜਵੀਆਂ ਮਾਰਨੀਆਂ ਫਿਰ ਲੀਟਰ ਮਾਰਨ ਜਿੰਨਾ ਮਰਜ਼ੀ ਬਣਾ ਦਿਆਂਗੇ।
ਮਾੜਾ ਖੜਾ ਕੇ ਥਾਂ ਤੋਂ ਚੈੱਕ ਕਰਾ ਦਿਓ ਥੱਲੇ ਬਾ ਕੇ ਬਸ।
ਹਾਂ, ਲਿਆ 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 ਲਿਆ।
ਇਹਦਾ ਫਿਰ ਮੁੱਲ ਜੀ
ਇਹਦਾ ਮੁੱਲ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ,
ਇੱਕ ਲੱਖ ਚਾਲੀ ਹਜ਼ਾਰ ਰੁਪਇਆ। ਚਲੋ ਕਰ ਦੇਣਗੇ ਮਾਨਤਾਨ।
ਮਾਨਤਾਨ ਕਰ ਦਿਆਂਗੇ। ਹਾਂ,
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਪੰਦਰਾਂ ਕੁ ਦਿਨ ਹੀ ਹੋਏ ਜੀ ਇਹਨੂੰ। ਆਹ ਕੱਟੀ ਹੈ ਜੀ ਇਹਦੀ।
ਅੱਛਾ ਪੰਦਰਾਂ ਦਿਨ ਹੋਏ ਸੂਈ ਨੂੰ।
ਹਾਂ,
ਠੀਕ ਆ। ਉਹ ਉਧਰ ਨੂੰ ਕੱਢ ਲਓ ਬਾਈ ਜੀ, ਭਲਾ ਉਧਰ ਨੂੰ ਉਧਰ ਨੂੰ ਕੱਢ ਲਓ,
ਇਹਦੀ ਕੱਟੀ ਫਾਦਰ ਨਹੀਂ ਮਰ ਉਹ ਤਾਂ ਪਰਾਂ ਲਾਇਆ ਰਾਜੂ, ਪਰਾਂ ਪਰਾਂ।
ਉਧਰ ਨੂੰ ਕੱਢਣੀ ਪੈਣੀ ਤੁਹਾਨੂੰ। ਇਹ ਸੂਆ ਕਿਹੜਾ ਜੀ?
ਇਹ ਤੀਜੇ ਸੂਏ ਆ ਜੀ, ਆਹ ਕੱਟੀ ਇਹਦੀ।
ਤੀਜਾ ਸੂਆ।
ਹਾਂ ਹਾਂ,
ਅੱਛਾ ਆਹ ਕੱਟੀ ਆ ਗਈ। ਤੇ ਬਾਈ ਜੀ ਦੁੱਧ ਕਿੰਨਾ ਥੱਲੇ?
ਦੁੱਧ ਭਾਜੀ ਦਾ ਥੱਲੇ ਤੇਰਾਂ ਕਿਲੋ ਹੈ ਜੀ, ਚੌਦਾਂ ਵੀ ਤੇਰਾਂ ਚੌਦਾਂ ਐ ਤੋਲ ਕੇ ਜੀ।
ਤੇਰਾਂ ਕਿਲੋ। ਅੱਛਾ ਤੇਰਾਂ ਚੌਦਾਂ ਕਿਲੋ ਹੈਗਾ।
ਹਾਂ,
ਬਾਈ ਜੀ ਖੜਾ ਕੇ ਮਾੜਾ ਲੈਵਲ ਉਹ ਚੈੱਕ ਕਰਾ ਲਓ ਚੰਗੀ ਤਰ੍ਹਾਂ। ਐ ਜੈਡ ਬਲੈਕ ਝੋਟੀ ਆ।
ਇਹ ਮਈਆਂ ਦੇ ਨਾ ਗਾੜ ਵੀ ਢਾਈ ਢਾਈ ਤਿੰਨ ਤਿੰਨ ਕਿਲੋ ਹੈ ਜੀ ਅਗਲੀ।
ਠੀਕ ਆ।
ਹਾਂ, ਇਹਨਾਂ ਚੇਨ ਤੋਂ ਥੋੜਾ ਲੋਇਟ ਹੋ ਗਈਆਂ ਤਾਂ ਕਰਕੇ ਕੁੜੀ ਉਹ ਨਾ।
ਹਾਂ ਹਾਂ, ਬੰਦ ਬੰਦ ਬੰਦ। ਇਹਦਾ ਮੁੱਲ ਕੀ ਹੈ ਜੀ ਫਿਰ?
ਇਹਦਾ ਇੱਕ ਪੈਂਤੀ ਆ ਜੀ, ਪੈਂਤੀ ਹਜ਼ਾਰ ਰੁਪਏ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਬਾਕੀ ਕੋਈ ਗੱਲ ਨਹੀਂ, ਫੋਨ ਫਾਨ ਲਾਇਆ ਜੇ ਮੌਕੇ ਤੇ ਕਰ ਦੇਣਗੇ ਮਾਨਤਾਨ ਬਾਈ ਹੋਣੀ।
ਹਾਂ,
ਤੇ ਇੱਕ ਵਾਰੀ ਥਣ ਤੁਹਾਨੂੰ ਫਿਰ ਚੈੱਕ ਕਰਾ ਦੋ ਮਾੜਾ ਜਿਹਾ, ਐਂ ਦਿਖਾ ਦੇ ਜੀ।
ਅਗਲੀ ਰਾਜੂ ਖੋਲ ਮੱਝ।
ਠੀਕ ਆ, ਚਲੋ।
ਆਹ ਪਹਿਲਣ ਝੋਟੀ ਆ ਜੀ।
ਅੱਛਾ, ਪਹਿਲਾ ਸੂਆ।
ਹਾਂ, ਇਹਦਾ ਬੱਚਾ ਥੋੜਾ ਡਾਊਨ ਆ।
ਠੀਕ ਆ।
ਹਾਂ, ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਿਆ, ਨੌ ਕਿਲੋ ਧਾਰਾ ਹੈਗੀਆਂ ਇਹਦੇ ਥੱਲੇ ਵੀ ਜੀ।
ਅੱਛਾ, ਨੌ ਕਿਲੋ ਹੈਗਾ ਦੁੱਧ।
ਹਾਂ,
ਆ ਜਾਓ ਜੀ, ਆ ਜਾਓ।
ਚਵਾ ਪਸਮਾ ਦੀ ਇੱਕ ਨੰਬਰ ਹੈ ਜੀ।
ਬੱਚਾ ਡਾਊਨ ਹੋਇਆ ਨਾ,
ਹਾਂ, ਬੱਚਾ ਡਾਊਨ ਹੈ ਥੋੜਾ ਜਿਹਾ।
ਮੁਸ਼ਕਿਲ ਹੀ ਬਚੂਗਾ ਨਾ ਬੱਚੇ ਦਾ, ਡਾਊਨ ਹੀ ਆ।
ਆਹੋ ਵੇਖੋ ਲੱਗਦੇ ਹਾਲਾਤ ਤਾਂ ਮਾੜੇ।
ਹਾਂ,
ਹਾਂ,
ਪਹਿਲਾ ਸੂਆ ਨੇ ਜੀ, ਪਹਿਲਾ ਸੂਆ ਝੋਟੀ, ਨੌ ਕਿਲੋ ਦੁੱਧ ਹਨਾ।
ਪਹਿਲਣਾ ਜੀ। ਹਾਂਜੀ, ਦੁੱਧ ਵਧੇਗੀ ਜੇ ਤਾਜੀ ਆ।
ਹਾਂਜੀ ਹਾਂ, ਆ ਜਾਓ ਆ ਜਾਓ। ਇਹਦਾ ਮੁੱਲ ਬਾਜੀ ਫਿਰ ਪਚਾਸੀ ਹਜ਼ਾਰ।
ਇਹਦਾ ਪਚਾਸੀ ਹਜ਼ਾਰ ਰੁਪਈਆ ਜੀ।
ਚਲੋ ਬੰਦ ਬੰਦ ਹੋ ਜੀ, ਬੰਦ।
ਬੰਨੋ ਬੰਨੋ ਰਾਜੂ, ਬੰਨੋ ਬੰਨੋ, ਦੂਸਰੀ ਲੈ ਜਾਓ ਨਾ।
ਇਹ ਵੀ ਤਾਜ਼ੀ ਸੂਈ ਹੈ ਜੀ।
ਹਾਂ, ਇਹ ਤਾਜੀ ਆ, ਬੱਚਾ ਥੋੜਾ ਡਾਊਨ ਆ। ਹਾਂ ਹਾਂ, ਇਹਦਾ ਬੱਚਾ ਬੱਚਾ ਥੱਲੇ ਜੀ।
ਅੱਛਾ, ਅਨੀ ਵਾਲੀ ਜਿਹੜੇ ਹੁਣ। ਅੱਛਾ ਆਹ ਠੀਕ ਆ, ਕੱਟਾ ਹੀ ਜੀ।
ਹਾਂ, ਕੱਟਾ ਇਹਦੇ ਮਗਰ ਜੀ।
ਤੇ ਦੁੱਧ ਬਾਜੀ ਕਿੰਨਾ ਥੱਲੇ?
ਦੋ ਦਿਨ ਥੱਲੇ ਚੌਦਾਂ ਕਿਲੋ ਹੈਗਾ ਜੀ।
ਅੱਛਾ, ਚੌਦਾਂ ਕਿਲੋ, ਮਤਲਬ ਚੌਦਾਂ ਕਿਲੋ ਘੱਟ ਕੋਈ ਵੀ ਹੈ ਨਹੀਂ ਦਾ ਅੱਜ ਦਾ।
ਹਾਂ ਹਾਂ,
ਠੀਕ ਆ, ਐਨ ਖੜ ਥਾਂ ਲੈ ਲਓ, ਚੈੱਕ ਕਰਾ ਦੇ। ਖੜਾ ਹੋ ਇਹ ਇੱਧਰ ਨੂੰ ਆ, ਇਹ ਫੋਟੋ ਖਿੱਚ ਆ, ਖਿੱਚੀ। ਚਲ, ਇਹਦਾ ਮੁੱਲ ਕੀ ਹੈ ਬਾਜੀ?
ਇਹਦਾ ਮੁੱਲ ਇੱਕ ਚਾਲੀ ਆ ਜੀ।
ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਹਾਂਜੀ,
ਲੋ ਜੀ, ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਕੋਈ ਫੋਨ ਫਾਨ ਲਾਇਆ ਜੇ ਮੌਕੇ ਤੇ ਮਾਨਤਨ ਕਰਨਗੇ ਬਾਈ ਹੋਣੀ।
ਇਹ ਕੋਲ ਆਇਓ, ਦੇਖ ਲਓ।
ਆ ਲਿਆਓ ਆ ਨੀਲੀ ਜੀ ਫਿਰ।
ਹਾਂ, ਇਹ ਨੀਲੀ ਆ ਜੀ, ਇਹ ਗੱਭਣ ਆ ਜੀ।
ਅੱਛਾ, ਇਹ ਗੱਭਣ ਆ।
ਹਾਂਜੀ,
ਇਹ ਕਿੰਨੇ ਟਾਈਮ ਲਊਗੀ ਜੀ?
ਇਹ ਲੈ ਜਾਊ ਦੋ ਚਾਰ ਦਿਨ ਜੀ।
ਇੱਧਰ ਤੁਰੋ।
ਇਹ ਮਾਝੇ ਦੀ ਮੈਂ ਆ ਜੀ। ਹਾਂ ਹਾਂ, ਬਾਰਡਰ ਏਰੀਆ ਜੀ।
ਅੱਛਾ, ਇਧਰੋਂ ਲੈ ਕੇ ਆਂਦੇ ਹੈ। ਠੀਕ ਆ, ਬਾਰਡਰ ਏਰੀਆ
ਹਾਂ
ਲੈ ਜਾਓ ਨਾ ਟਾਈਮ ਹਨਾ ਜੀ।
ਹਾਂ, ਲੈ ਜਾਓ ਜੀ।
ਹੂੰ, ਆ ਜਾਓ ਵੀਰੇ, ਆ ਜਾਓ। ਇਹਦਾ ਮੁੱਲ ਬਾਜੀ ਫਿਰ ਇੱਕ ਲੱਖ ਪੰਜ ਹਜ਼ਾਰ ਰੁਪਈਆ, ਮਾਨਤਨ ਕਰ ਦੋ।
ਇਹਦਾ ਮੁੱਲ ਇੱਕ ਪੰਜ ਹੈ ਜੀ। ਹਾਂ, ਮਾਨਤਾਨ ਕਰ ਦਿਆਂਗੇ।
ਚਲੋ ਬੰਦ ਹੋ ਇਹ ਵੀ,
ਉਹ ਲੈ ਆਓ ਝੋਟੀ ਲੈ ਆਓ। ਉਹ ਝੋਟੀ ਇਹ ਤਾਂ ਅਗਲੀ ਗੱਭਣ ਲਿਆ। ਹਾਂ, ਲੈ ਜਾ ਰਾਜੂ ਇਸਕੋ।
ਬੰਦ ਬੰਦ, ਰੋਕ ਲਈ ਮਾੜਾ ਜਿਹਾ।
ਇਹ ਤੋਕੜ ਗੱਭਣ ਆ ਜੀ।
ਅੱਛਾ, ਤੋਕੜ ਗੱਬਣਾ।
ਹਾਂਜੀ, ਦੋ ਦਿਨ ਥੱਲੇ ਸਾਢੇ ਤਿੰਨ ਚਾਰ ਕਿਲੋ ਹੈ ਜੀ।
ਦੁੱਧ ਕਿੰਨਾ ਜੀ ਦੋਵਾਂ ਟਾਈਮਾਂ ਦਾ?
ਨਹੀਂ, ਇੱਕ ਟਾਈਮ ਚੋਣੇ ਆ ਜੀ।
ਅੱਛਾ, ਇੱਕ ਟਾਈਮ ਚ ਚੋਨੇ ਆ।
ਹਾਂ, ਮਿਲਦੀ ਪਹਾੜੇ ਤੇ ਹੀ ਆ ਜੀ।
ਤੇ ਤੇ ਗੱਭਣ ਕਿੰਨੇ ਟਾਈਮ ਦੀ?
ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਹੈ ਜੀ, ਸਾਢੇ ਪੰਜਾਂ ਮਹੀਨਿਆਂ ਦੀ।
ਹਾਂਜੀ, ਸਾਢੇ ਪੰਜਾਂ ਮਹੀਨੇ ਗੱਭਣ।
ਹਾਂ,
ਤੇ ਇਹਦਾ ਮੁੱਲ ਫਿਰ ਪਝੱਤਰ ਹਜ਼ਾਰ ਰੁਪਏ।
ਮੁੱਲ ਇਹਦਾ ਪਝੱਤਰ ਹਜ਼ਾਰ ਰੁਪਈਆ ਜੀ। ਹਾਂ, ਮਾਨਤਾਨ ਕਰ ਦਿਆਂਗੇ।
ਆ ਜਾਓ, ਮਾਨਤਨ ਕਰ ਦਾਂਗੇ ਪਝੱਤਰ ਹਜ਼ਾਰ ਰੁਪਈਆ।
ਹਾਂ
ਸੋਹਣੀ ਝੋਟੀ ਆ ਤੇ ਪੂਰੀ ਰਾਜੀ ਬਾਜੀ।
ਹਾਂ ਹਾਂ,
ਬਸ ਆਹੀ ਝੋਟੀਆਂ ਜੀ।
ਇੱਕ ਉਹ ਗਾਂ ਹੋਣੀ, ਗਾਂ ਰਾਜੂ ਲਿਆ ਆ, ਰਾਜੂ ਗਾਂ ਲਿਆ।
ਇਹ ਗਾਂ ਖੋਲੋ।
ਓ
ਇਹ ਬਾਈ ਜੀ ਗੱਭਣ?
ਨਹੀਂ, ਇਹ ਸੂਈ ਹੋਈ ਹੈ ਜੀ, ਇਹਦਾ ਬੱਚਾ ਮਰ ਗਿਆ ਜੀ।
ਅੱਜ ਅੱਛਾ, ਬੱਚਾ ਮਰ ਗਿਆ।
ਹਾਂ, ਬੱਚਾ ਮਰ ਗਿਆ ਜੀ।
ਠੀਕ ਆ। ਦੁੱਧ ਬਾਜੀ ਕਿੰਨਾ?
ਦੁੱਧ ਬਾਈ ਜੀ ਇਹਦੇ ਥੱਲੇ ਉੱਨੀ ਕਿਲੋ ਅਠਾਰਾਂ ਕਿਲੋ ਕੰਡੇ ਦੇ ਟਾਈਮ ਤੋਂ ਟਾਈਮ ਤੋਲ ਕੇ ਦਿਆਂਗੇ।
ਅੱਛਾ, ਅਠਾਰਾਂ ਉੱਨੀ ਕਿਲੋ ਇਸ ਟਾਈਮ ਤਿਆਰ ਆ ਨਾ।
ਹਾਂ ਹਾਂ,
ਠੀਕ ਆ, ਆ ਜਾਓ ਆ ਜਾਓ।
ਤੇ ਇਹਦਾ ਮੁੱਲ ਕੀ ਜੀ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਏ ਜੀ।
ਇਹ ਪਚਵੰਜਾ ਹਜ਼ਾਰ।
ਹਾਂ, ਜੈ ਜੀ ਹੈ ਜੀ।
ਚਲੋ ਠੀਕ ਜੈ ਜੀ।
ਹਾਂ, ਇੱਕ ਇੱਕ ਵੈੜ ਆਪਾਂ ਹੋਰ ਪਾ ਦੇਣੀ ਹੈ।
ਚਲੋ ਬਾਕੀ ਕੋਈ ਨਹੀਂ ਕਰਦੇ,
ਰਾਜ ਉਹ ਰਾਈ ਰਾਜੂ ਆਪਣੀ ਦੂਜੀ ਵੈੜ।
ਉਹਨੂੰ ਖੋਲ ਲਿਆ ਟਰੈਕਟਰ ਵਾਲੇ ਪਾਸੇ ਆ ਜਾਓ ਤੁਸੀਂ।
ਹਾਂ, ਉਸ ਲਿਆ ਉਹਨੂੰ ਡੱਬੀ ਆ ਟਰੈਕਟਰ ਬੰਨ ਦੇ ਰਾਜੂ, ਉਹ ਦੂਜੀ ਵੈੜ ਲਿਆ ਆਪਣੀ ਡੱਬੀ ਘਰ ਵਾਲੀ।
ਆਖੋ ਇਹ ਕਿਹੜਾ ਮਾਡਲ ਬਾਈ ਜੀ? ਇਹ ਤੇਰਾਂ ਮਾਡਲ ਆ।
ਇਹ ਤੇਰਾਂ ਮਾਡਲ ਆ ਜੀ। ਹਾਂ, ਇਹ ਆਪਾਂ ਨਵਾਂ ਹੀ ਲਿਆ ਸੀ ਜੀ।
ਅੱਛਾ, ਟਾਇਰ ਨਾਲ ਦੇ ਜਾਂਦੇ?
ਨਹੀਂ, ਟਾਇਰ ਦੂਰੀ ਪਵਾਏ ਜੀ, ਇੱਕੀ ਚ ਪਵਾਏ ਆ।
ਅੱਛਾ, ਦੂਰੀ ਪਵਾਇਆ, ਇੱਕੀ ਦੇ ਪਵਾਇਆ।
ਹਾਂ, ਆਪਣੇ ਨਾਂ ਹੀ ਆ।
ਠੀਕ ਆ। ਅੱਛਾ, ਇਹ ਕਿੰਨੇ ਚਲੇ ਗਏ ਉਹ, ਕਿੰਨੇ ਘੰਟੇ ਚਲੇ ਗਏ ਜੀ?
ਹਾਂ, ਏਜੰਸੀ ਨਵਾਂ ਹੀ ਆਪਾਂ ਲਿਆ ਸੀ ਜੀ। ਘੰਟੇ ਦਾ ਹੁਣ ਆਈਡੀਆ ਮੀਟਰ ਤੇ ਲਿਖਿਆ ਚਾਰ ਪੰਜ ਹਜ਼ਾਰ ਘੰਟੇ ਚੱਲਿਆ ਹੋਊਗਾ।
ਨਹੀਂ, ਕਿੰਨਾ ਮਤਲਬ ਇੱਕ ਤੇਰਾਂ ਮਾਡਲ ਆ?
ਤੇਰਾਂ ਮਾਡਲ ਆ ਜੀ।
ਅੱਛਾ, ਤੇਰਾਂ ਮਾਡਲ ਆ, ਮੈਂ ਕਿਹਾ ਤੇਈ ਮਾਡਲ ਕਿਤੇ।
ਹਾਂ, ਨਹੀਂ ਤੇਰਾਂ ਜੀ।
ਠੀਕ ਆ, ਠੀਕ ਆ, ਤੁਹਾਡੇ ਨਾਲ ਹੀ ਹੈ ਨਾ?
ਹਾਂ, ਆਪਣੇ ਨਾਂ ਹੀ ਆ, ਡੈਡੀ ਦੇ ਨਾਂ ਹੀ।
ਠੀਕ ਆ।
ਹਾਂ,
ਤੇ ਫਿਰ ਇਹਦਾ ਮੁੱਲ ਕੀ ਇਹਦਾ?
ਮੁੱਲ ਇਹਦਾ ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਜੀ।
ਮਾੜਾ ਟਾਇਰ ਰੂ ਚੈੱਕ ਕਰਾ ਲਓ, ਸਾਰਾ ਵਿਖਾ ਦਿਓ ਕਰ।
ਸਾਰਾ ਵਿਖਾ ਦਿਓ, ਸਾਰਾ ਓਰੀਜਨਲ ਪੰਪ ਕੱਲਾ ਆਪਾਂ ਕਰਵਾਇਆ ਜੀ ਇਹਦਾ।
ਹਾਂਜੀ, ਸੋਨਾਲੀਕਾ ਨਾ ਜੀ।
ਹਾਂ, ਸੋਨਾਲੀਕਾ ਪੰਜਾਹ ਜੀ,
ਠੀਕ ਆ, ਠੀਕ ਆ। ਕਿੰਨਾ ਮੁੱਲ ਕਰਦੇ?
ਤਿੰਨ ਪੈਂਹਠ ਜੀ।
ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ। ਕੋਈ ਨੀ, ਬਾਕੀ ਮੌਕੇ ਤੇ ਕੋਈ ਮਾਨਤਾਨ ਕਰ ਦੇਣਗੇ। ਆ ਟਾਇਰ ਚੈੱਕ ਕਰਾ ਲਓ, ਕਿੰਨੇ ਹੋਣਗੇ ਟਾਇਰ ਭਾਜੀ ਇਹ ਹੁਣ?
ਟਾਇਰ ਅੱਸੀ ਪੈਸੇ ਹੈਗੇ ਆ ਜੀ।
ਅੱਸੀ ਪੈਸੇ ਹੈਗੇ ਨਾ।
ਐਮ ਆਰ ਐਫ ਦੇ ਲਾਈਫ ਪਲੱਸ ਅਗਲੇ ਗੁੱਡੀਅਰ ਦੇ ਆ ਜੀ।
ਠੀਕ ਆ। ਅੱਛਾ, ਅਗਲੇ ਗੁੱਡੀਅਰ ਦੇ ਆ।
ਹਾਂ,
ਚਲੋ
ਇੰਜਨ ਗੇਅਰ ਦਾ ਬਿਲਕੁਲ ਪੱਕਾ, ਵਾਹ ਕੇ ਤਸੱਲੀ ਕਰ ਸਕਦਾ ਅਗਲੇ ਜਿਹਨੇ ਵੀ ਜਾਣਾ।
ਠੀਕ ਆ, ਠੀਕ ਆ।
ਹਾਂ, ਇੱਕ ਟਰਾਲੀ ਨਾਲ ਜਾਲੀ ਆ ਜੀ।
ਤੇ ਇੱਕ ਆਹ ਟਰਾਲੀ ਵਿਕਾਊ ਨਾਲ, ਇਹ ਕਿੰਨੇ ਫੁੱਟੀ ਹੈ ਜੀ?
ਇਹ ਗਿਆਰਾਂ ਸਾਢੇ ਛੇ ਆ ਜੀ, ਨਾਲ ਹੀ ਜਾਲੀ ਦੇ ਦਾਂਗੇ ਜੀ।
ਜਾਲੀ ਨਾਲ ਹੀ ਦੋਗੇ ਫਿਰ? ਸਿੰਗਲ ਟਾਇਰ ਹੀ ਹੈ ਨਾ?
ਹਾਂਜੀ, ਸਿੰਗਲ ਟਾਇਰੀ।
ਤੇ ਇਹਦਾ ਮੁੱਲ ਕੀ ਹੈ ਜੀ?
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਈਆ।
ਇਹਦਾ ਪਝੱਤਰ ਹਜ਼ਾਰ ਰੁਪਈਆ ਜਾਲੀ ਸਮੇਤ।
ਹਾਂਜੀ,
ਚਲੋ ਠੀਕ ਆ।
ਇੱਕ ਆਪਣੀ ਵੈੜ ਕਰਦੀ, ਇਹ ਗੱਭਣ ਆ ਜੀ।
ਇਹ ਗੱਭਣਾ ਕਿੰਨੇ ਟਾਈਮ ਦੀ ਜੀ?
ਇਹ ਲੈ ਜਾਊਗੀ ਮਹੀਨਾ ਕੁ ਜੇ।
ਅੱਛਾ, ਮਹੀਨਾ ਟਾਈਮ ਦੀ।
ਹਾਂ, ਇਹ ਚਲ ਕੋਈ ਪਸੰਦ ਆਏ ਕਿਸੇ ਦਾ ਫੋਨ ਤੇ ਕਰ ਲਾਂਗੇ ਆਪਾਂ।
ਪਹਿਲਾ ਪਹਿਲਾ ਸੋ ਤੋਰ ਲਾ ਵੀਰੇ, ਤੋਰ।
ਤੋਰ ਕੇ ਇਹ ਦੋਂਦੀ ਆ ਜੀ।
ਅੱਛਾ, ਦੋ ਦੰਦ ਹਨਾ,
ਹਾਂ
ਹਾਏ ਟਾਈਮ ਲੈ ਜਾਣਾ ਨੇ।
ਹਾਂ, ਟਾਈਮ ਲੱਗ ਜਾਣਾ ਨੇ।
ਇਹ ਘਰ ਦੀ ਬੈਠ ਬੱਜੀ ਫਿਰ।
ਘਰ ਦੀ ਆ ਜੀ।
ਠੀਕ ਆ,
ਹਾਂ,
ਆ ਜਾਓ, ਆ ਜਾਓ। ਆ ਮੱਛਰ ਦੀ ਨਾ ਫਿਰ।
ਖੁੱਲੀਆਂ ਨੀ ਨਾ ਕਦੀ।
ਤੇ ਇਹਦਾ ਫਿਰ ਬੱਜੀ ਮੁੱਲ ਕੀ ਆ?
ਮੁੱਲ ਫੋਨ ਤੇ ਕਰ ਲਾਂਗੇ ਇਹਦਾ।
ਚਲੋ ਕੋਈ ਗੱਲ, ਹਾਂ ਬਿਲਕੁਲ, ਇਹਦਾ ਮੁੱਲ ਫੋਨ ਤੇ ਹੋ ਜਾਊਗਾ।
ਹਾਂ, ਇਹ ਕੱਚੀ ਹੈ ਨਾ, ਫਿਰ ਉਸ ਹਿਸਾਬ ਨਾਲ ਕਈ ਵਾਰ ਬੰਦਾ। ਹਾਂ
ਤੇ ਬਾਕੀ ਆਹੀ ਪਸ਼ੂ ਦਾ ਟਰੈਕਟਰ ਟਰਾਲੀ ਆ।
ਹਾਂ,
ਬਾਕੀ ਮੇਰੇ ਵੀਰ ਇੱਥੇ ਆ ਗਿਆ ਨਾ, ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਹਨਾ ਜੀ?
ਤਸੱਲੀ ਕਰੋ ਜੀ ਪੂਰੀ।
ਬਿਲਕੁਲ।
ਹਾਂ,
ਚਲੋ ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਪੰਜ ਅਠਵੰਜਾ ਸਤਾਈ ਸੱਤ ਇੱਕੀ, ਪਿੰਡ ਲਹਿਰਾ ਬੇਟ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।